ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ ਆਪਾਂ ਸ਼ੁਕਰਗੁਜ਼ਾਰ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। abhaarsanshtha ਵੱਲੋਂ ਅੱਜ ਹਲੀਮ ਵਾਲੇ ਪਿੰਡ ਪਹੁੰਚੇ ਆ। ਸਾਨੂੰ ਥੋੜ੍ਹੀ ਜਿਹੀ ਦੱਸਣ ਦੇ ਵਿੱਚ ਇਹਨਾਂ ਨੂੰ ਦਿੱਕਤ ਹੋ ਗਈ, ਮੰਨ ਲਓ ਥੋੜ੍ਹੀ ਜਿਹੀ ਮਿਸਟੇਕ ਹੋ ਗਈ। ਜਦੋਂ ਮੇਨ ਤਾਂ ਸਾਡਾ ਕੰਮ ਹੈ, ਜਿਸ ਦਿਨ ਬਰਾਤ ਆਉਂਦੀ ਏ, ਅਸੀਂ ਸ਼ਗਨ ਉਸ ਦਿਨ ਦਿੰਦੇ ਹਾਂ ਗੁੜੀਆ ਨੂੰ। ਮਿਸਟੇਕ ਹੋਣ ਦੇ ਕਾਰਨ ਮੰਨ ਲਓ ਸਾਨੂੰ ਅੱਜ ਥੋੜ੍ਹਾ ਜਿਹਾ 4-5 ਦਿਨ ਲੇਟ ਆਉਣਾ ਪਿਆ, ਕਿਉਂਕਿ ਉਹ ਦੱਸਣ ਦੇ ਵਿੱਚ ਥੋੜ੍ਹਾ ਜਿਹਾ ਭੁਲੇਖਾ ਪੈ ਗਿਆ। ਇਸ ਕਰਕੇ ਚਲੋ ਲੇਟ ਭਾਵੇਂ ਹੋ ਗਏ, ਪਰ ਅਸੀਂ ਆਏ ਜ਼ਰੂਰ ਹੈ, ਜੋ ਵਾਅਦਾ ਕੀਤਾ ਹੈ। ਸਾਡੀ ਬਿਟੀਆ ਔਰ ਸਾਡੀ ਜਿਹੜਾ ਸ਼ਗਨ ਸਕੀਮ ਜੋ ਅਸੀਂ ਪੂਰਨੇ ਲਿਖੇ ਹੋਏ ਸੀ, ਉਹ ਅਸੀਂ ਗੁੜੀਆ ਨੂੰ ਸ਼ਗਨ ਦੇ ਕੇ ਚੱਲੇ ਹਾਂ, ਵਾਅਦਾ ਪੂਰਾ ਕਰਕੇ ਚੱਲੇ ਹਾਂ। abhaarsanshtha ਵੱਲੋਂ ਜੋ ਮੈਨੂੰ ਅਹੁਦਾ ਮਿਲਿਆ ਹੈ punjab ਦਾ, ਮੇਰਾ ਨਾਮ ਜੋਗਿੰਦਰ ਸਿੰਘ ਹੈ ਪ੍ਰਧਾਨ, ਪੂਰੇ punjab ਦਾ ਏਰੀਆ ਜੋ ਮੈਨੂੰ ਦਿੱਤਾ ਹੈ। ਪੂਰੇ punjab ਦੇ ਵਿੱਚ ਬਹੁਤ ਵਧੀਆ ਆਪਾਂ ਕੰਮ ਕਰ ਰਹੇ ਹਾਂ। ਮੰਨ ਲਓ ਜ਼ਿਆਦਾ ਨਹੀਂ, 150-200 ਲੋਕਾਂ ਨੂੰ ਜਿਹੜਾ ਅਸੀਂ ਰਾਸ਼ਨ ਬਿਲਕੁਲ ਫ੍ਰੀ ਦੇ ਚੁੱਕੇ ਹਾਂ, ਉਹਨਾਂ ਨੂੰ ਦੇ ਚੁੱਕੇ ਹਾਂ ਜਿਹੜੇ ਵਿਚਾਰੇ ਮੰਜੀ ਤੇ ਪਏ ਆ, ਜਿਨ੍ਹਾਂ ਦਾ ਕਰਨਾ ਕਮਾਉਣ ਵਾਲਾ ਨਹੀਂ ਹੈਗਾ। ਜਾਂ ਸ਼ਗਨ ਦੀ ਗੱਲ ਕਰੀਏ, ਸ਼ਗਨ 35 ਤੋਂ 40 ਸ਼ਗਨ ਦੇ ਚੁੱਕੇ ਹਾਂ ਪਿਛਲੇ ਮੰਥ ਦਾ ਔਰ ਅਗਲੇ ਮਹੀਨੇ ਵਿੱਚ। ਮੰਨ ਲਓ ਇਹ ਜਿਹੜਾ ਅਸੀਂ ਇੱਕ ਫਾਰਮ ਭਰਿਆ ਸੀ, ਪਹਿਲਾਂ ਲੋਕਾਂ ਦੇ ਵਿੱਚ ਵਿਚਰ ਰਿਹਾ ਸੀ, ਲੋਕਾਂ ਦੇ ਵਿੱਚ ਗੱਲਬਾਤ ਦੱਸ ਰਿਹਾ ਸੀ ਵੀ ਸਾਡਾ ਕੋਈ ਸੰਸਥਾ ਦੇ ਨਾਲ ਜੁੜਦਾ ਹੈ ਜਾਂ ਬੇਟੀ ਪੜ੍ਹਾਓ ਬੇਟੀ ਬਚਾਓ ਦੀ ਗੱਲਬਾਤ ਕਰਦਾ ਹੈ, ਉਹਦੇ ਅਸੀਂ ਫਾਰਮ ਭਰਨ ਤੋਂ ਬਾਵਜੂਦ ਉਹਨਾਂ ਦਾ 3 ਮੰਥ ਤੋਂ ਬਾਅਦ ਜਾ ਕੇ ਸ਼ਾਦੀ ਦਾ ਸ਼ਗਨ ਦੇ ਰਹੇ ਹਾਂ। ਔਰ ਜੋ ਕੋਈ ਭੈਣ ਪ੍ਰੈਗਨੈਂਟ ਹੈ, ਉਸ ਨੂੰ ਬੱਚਾ ਹੋਣ ਵਾਲਾ, ਉਹਨਾਂ ਦਾ ਵੀ ਫਾਰਮ ਭਰਦੇ ਹਾਂ। ਉਹ ਬੇਟੀ ਜਨਮ ਲੈਣ ਤੇ ਵੀ ਅਸੀਂ ਸ਼ਗਨ ਦਿੰਦੇ ਹਾਂ। ਹੋਰ ਵੀ ਕਾਫੀ ਸਕੀਮਾਂ ਹੈਗੀਆਂ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ, ਵਾਰ-ਵਾਰ ਇਹੀ ਕਹਿੰਦਾ, ਜਿੰਨੇ ਲੋਕ ਗਰੀਬ ਨੇ ਉਹ ਲੋਕਾਂ ਨੂੰ ਮੇਰੀ ਅਪੀਲ ਹੈਗੀ ਹੈ, ਜਿੰਨੇ ਲੋਕ ਜ਼ਿਆਦਾ ਵੱਡੇ ਖਰਚੇ ਕਰਦੇ ਆ, ਗਰੀਬਾਂ ਦੇ ਵਾਸਤੇ ਰੋਗ ਨਹੀਂ ਹੈਗਾ ਮੇਰੇ ਹਿਸਾਬ 'ਚ ਤਾਂ। ਜਿਹੜੇ ਅਮੀਰ ਲੋਕ ਨੇ ਜਿੰਨੇ ਮਰਜ਼ੀ ਟੈਂਟ ਲਾਉਣ, ਜੋ ਮਰਜ਼ੀ ਕਰਨ, ਜਿੰਨੇ ਮਰਜ਼ੀ ਖਰਚੇ ਕਰਨ, ਪਰ ਗਰੀਬਾਂ ਵਾਸਤੇ ਮੈਂ ਇਹ ਐਡ ਲਾਉਂਦਾ ਹੁੰਦਾ, ਮੈਂ ਇਹੀ ਕਹਿੰਦਾ ਹੁੰਦਾ, ਤੁਸੀਂ ਜ਼ਿਆਦਾ ਨਹੀਂ, 5-10 ਬੰਦੇ ਜਾ ਕੇ ਵਿਆਹ ਆਪਾਂ ਨੂੰ ਬੱਚੀ ਦਾ ਕਰ ਲੈਣਾ ਚਾਹੀਦਾ ਹੈ। ਮੁੰਡਿਆਂ ਵਾਲਿਆਂ ਨੂੰ ਵੀ ਇਹ ਸੋਚਣਾ ਚਾਹੀਦਾ, ਇੰਨਾ ਖਰਚਾ, ਕਿਉਂਕਿ ਸਾਰੀ ਜ਼ਿੰਦਗੀ ਗਰੀਬ ਲੋਕ ਜਿਹੜਾ ਬਾਪ ਹੁੰਦਾ ਲੜਕੀ ਦਾ, ਸਾਰੀ ਜ਼ਿੰਦਗੀ ਉਹਦੀ ਬੀਤ ਜਾਂਦੀ ਕਰਜ਼ਾ ਲਾਹੁਣ ਤੇ, ਫਿਰ ਕਰਜ਼ਾ ਲਾਹੁਣ ਦੇ ਉੱਤੇ ਟੈਨਸ਼ਨ ਹੋ ਜਾਂਦੀ ਹੈ। ਇਸ ਕਰਕੇ ਆਪਾਂ ਓਨਾ ਕੁ ਕਰੀਏ ਜਿੰਨਾ ਸਾਡੇ ਪੈਰ ਭਾਰ ਸਹਿ ਸਕਣ। ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵਾਰ-ਵਾਰ, ਜਿੰਨੇ ਗਰੀਬ ਲੋਕ ਹੈ ਉਹ ਅੱਡੀਆਂ ਚੁੱਕ ਕੇ ਫਾਹਾ ਨਹੀਂ ਲੈਣਾ ਚਾਹੀਦਾ। ਉਹ ਲੋਕਾਂ ਨੂੰ ਆਪਾਂ ਨੂੰ ਵੇਖਣਾ ਨਹੀਂ ਚਾਹੀਦਾ ਵੀ ਉਹ ਖਰਚਾ ਬੜਾ ਉਹਨਾਂ ਕਰਤਾ ਜੀ, ਉਹਨਾਂ ਇਹ ਕਰਤਾ ਜੀ, ਜਾਗੋ ਕੱਢਤੀ ਵਗੈਰਾ ਵਗੈਰਾ। ਜਿੰਨੇ ਗਰੀਬ ਘਰ ਹੈ ਉਹਨਾਂ ਆਪਦਾ ਬੈਲੈਂਸ ਵੇਖ ਕੇ ਉਹਨਾਂ ਨੂੰ ਚੱਲਣਾ ਚਾਹੀਦਾ। ਜੇ ਸਾਡੀ ਆਵਦੀ ਗਰੀਬੀ ਦੀ ਅਲਾਈਨਮੈਂਟ ਜਿਹੜੇ ਹਿਸਾਬ ਤੇ ਹੈਗੀ, ਸਾਨੂੰ ਉਸ ਤਰ੍ਹਾਂ ਦੇ ਕੰਮ ਕਰਨਾ ਚਾਹੀਦਾ ਹੈ। ਇਹ ਨਹੀਂ ਬਟ ਆਪਾਂ ਕੋਈ 500 ਬੰਦਾ ਬੂਹੇ ਤੇ ਬੁਲਾ ਲਿਆ, ਖਰਚਾ ਪੂਰਾ ਨਹੀਂ ਹੁੰਦਾ, ਕਈ ਵਾਰ ਬੜਾ ਨੁਕਸਾਨ ਹੁੰਦਾ, ਬਾਹਰ ਬਦਨਾਮੀ ਹੁੰਦੀ ਲੋਕਾਂ ਦੀ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਮੈਂ ਇਹੀ ਕਰਦਾ, ਵਾਰ-ਵਾਰ ਹਰ ਜਗ੍ਹਾ ਤੇ ਇਹੀ ਕਹਿੰਦਾ, ਜਿੰਨੇ ਗਰੀਬ ਲੋਕ ਨੇ ਉਹ 5 ਤੋਂ 10 ਲੋਕ ਜਾਣ, ਉਹ ਲੜਕੀ ਵਿਆਹ ਕੇ ਘਰ ਲੈ ਆਉਣ। ਜ਼ਿਆਦਾ ਖਰਚਾ ਨਹੀਂ ਚਾਹੀਦਾ ਮੇਰੇ ਹਿਸਾਬ 'ਚ ਤਾਂ, ਕਿਉਂਕਿ ਬੰਦੇ ਦੇ ਹੱਥ ਪੈਰ ਪਰਮਾਤਮਾ ਨੇ ਦਿੱਤੇ ਆ। ਜੋ ਆਪਾਂ ਜਿੱਧਰ ਗੁੜੀਆ ਆਪਾਂ ਮੰਨ ਲਓ ਵਿਆਹ ਕੇ ਦੇਈਦਾ, ਸਾਰੀ ਜ਼ਿੰਦਗੀ ਗੁੜੀਆ ਆਪਾਂ ਪਾਲ ਪੋਸ ਕੇ ਉਹਨਾਂ ਨੂੰ ਦਿੰਦੇ ਆ, ਕਿਉਂਕਿ ਇੱਕ ਆਪਣਾ ਜਿਗਰ ਦਾ ਟੋਟਾ ਦਿੰਦੇ ਆ, ਕੰਨਿਆ ਦਾਨ ਕਰਦੇ ਆ। ਤਾਂ ਮੈਂ ਇਹੀ ਕਰਦਾ, ਤੁਹਾਨੂੰ ਪਤਾ ਹੀ ਹੈ ਜਿਹੜਾ ਸਮਾਜ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ, ਮੈਂ ਜ਼ਿਆਦਾ ਭਾਸ਼ਣ ਕਰਨੀ ਹੈ। ਸਮਾਜ ਦੇ ਵਿੱਚ ਪਤਾ ਹੀ ਹੈ ਤੁਹਾਨੂੰ, ਇੰਨਾ ਹਾਲਾਤ ਮਾੜੇ ਹੋ ਗਏ ਨੇ ਕਿ ਬਾਹਰ ਖੇਤ ਸਾਡੀ ਕੁੜੀ ਇਕੱਲੀ ਨਹੀਂ ਜਾ ਸਕਦੀ।
ਕਿਤੇ ਪੜ੍ਹਨ ਕੁੜੀ ਸਾਡੀ ਨਹੀਂ ਜਾ ਸਕਦੀ, ਹਾਲਾਤ ਇੰਨੇ ਮਾੜੇ ਹੋ ਚੁੱਕੇ ਆ। ਤਾਂ ਮੈਂ ਇਹੀ ਲੋਕਾਂ ਨੂੰ ਔਰ ਭੈਣਾਂ ਨੂੰ ਔਰ ਵੀਰਾਂ ਨੂੰ ਔਰ ਦੋਸਤਾਂ ਨੂੰ ਔਰ ਨੌਜਵਾਨ ਮੁੰਡਿਆਂ ਨੂੰ ਇਹ ਅਪੀਲ ਕਰਾਂਗਾ, ਤੁਸੀਂ ਵੱਧ ਤੋਂ ਵੱਧ abhaarsanshtha ਦੇ ਨਾਲ ਜੁੜੋ ਔਰ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰੋ ਔਰ ਲੋਕਾਂ ਦੇ ਵਿੱਚ ਵਿਚਰੀਏ, ਲੋਕਾਂ ਦੇ ਵਿੱਚ ਮੈਸੇਜ ਲਾਈਏ ਵੀ abhaarsanshtha ਕਿੰਨੇ ਕੁ ਕੰਮ ਕਰਦੀ ਹੈ, 50 ਤਰ੍ਹਾਂ ਦੇ ਕੰਮ ਕਰ ਰਹੀ ਹੈ। ਸਾਨੂੰ ਹਰੇਕ ਲੋੜ ਨੌਜਵਾਨ ਦੀ ਹੈ, ਲੜਕੀ ਦੀ ਸਾਨੂੰ ਲੋੜ ਹੈ। ਲੜਕੀਆਂ ਜਿੰਨੀਆਂ ਪੜ੍ਹੀਆਂ ਲਿਖੀਆਂ ਨੇ, ਬੇਰੁਜ਼ਗਾਰ ਨੇ ਜਿਹੜੇ ਲੋਕ, ਉਹਨਾਂ ਨੂੰ ਸਾਡੇ ਨਾਲ ਜੁੜ ਕੇ, ਸਾਡੇ ਨਾਲ ਬੈਠ ਕੇ ਉਹ ਸਮਝਣ ਸਿਸਟਮ ਨੂੰ ਔਰ ਆਪਾਂ abhaarsanshtha ਪੂਰੇ ਇੰਡੀਆ ਦੇ ਵਿੱਚ ਕੰਮ ਕਰ ਰਹੀ ਹੈ। ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਮੈਂ ਇੰਨੀਆਂ ਗੱਲਾਂ ਕਹਿੰਦਾ, ਇੱਥੇ ਆਇਆ ਦਾ ਭੈਣਾਂ ਦਾ ਔਰ ਵੀਰਾਂ ਦਾ ਜਿੰਨੇ ਆਏ ਨੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਪਰਮਾਤਮਾ ਦੀ ਇਹ ਗੁੱਡੀਆ ਦੀ ਉਮਰ ਲੰਬੀ ਕਰੇ ਔਰ ਜਿੱਧਰ ਵੀ ਅਸੀਂ ਗੁੱਡੀਆ ਜਿਹੜੇ ਘਰ ਸਹੁਰੇ ਪਰਿਵਾਰ ਤੋਰੀਏ, ਉਹਨਾਂ ਨੂੰ ਸੁੱਖ ਦੇਵੇ। ਇੰਨੀਆਂ ਗੱਲਾਂ ਕਹਿੰਦਾ ਮੈਂ ਇੱਥੇ ਆਂਦਾ, ਬਹੁਤ ਬਹੁਤ ਧੰਨਵਾਦ ਕਰਦਾ।
सो आप सबने देखा कि abhaarsanshtha जिस तरह आज गुड़िया के शगन पे आई है, तो आप सबसे यही निवेदन करें कि एक दिन से लेकर आप 16-17 साल तक की बेटी का फॉर्म भर सकते हैं, इस सुविधा का पूरा लाभ उठा सकते हैं। इसके अलावा हमारी संस्था लगातार आगे आने वाले में काम कर रही है, जैसे प्रधान साहब ने बताया कि
DELHI CRIME NATIONAL NEWS, नजर सब पर।